ਦਬ ਦਬ। ਬਹੁਤ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਮੂਲ ਨਿਵਾਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਇੱਕ ਤੁਹਾਨੂੰ ਅੱਜ ਅਸੀਂ ਬਹੁਤ ਹੀ ਅਹਿਮ ਬੇਨਤੀ ਕਰਨ ਜਾ ਰਹੇ ਹਾਂ ਕਿ 18 ਮਈ ਨੂੰ, ਜਿਵੇਂ ਆਪਾਂ ਪਹਿਲਾਂ ਹੀ ਆਪਸ ਵਿੱਚ ਆਪਣੀ ਗੱਲਬਾਤ ਹੋ ਚੁੱਕੀ ਹੈ, 18 ਮਈ ਦਿਨ ਐਤਵਾਰ ਨੂੰ 10 ਵਜੇ ਤੁਸੀਂ ਫਗਵਾੜੇ ਸਿਵਲ ਹਸਪਤਾਲ ਦੇ ਬਿਲਕੁਲ ਆਪੋਜ਼ਿਟ ਜਾਖੂ ਹਸਪਤਾਲ ਹੈ, ਉੱਥੇ ਪਹੁੰਚਣਾ ਜੀ। ਉਸ ਦਿਨ ਅਸੀਂ ਤੁਹਾਡੇ ਟਾਈਮ ਲਵਾਂਗੇ, ਮੀਟਿੰਗ ਹੈ ਤੇ ਇਹ ਮੀਟਿੰਗ ਬੜੀ ਅਹਿਮ ਹੈ। ਮੀਟਿੰਗ ਹੈ ਕੀ ਆ? ਆਪਣੇ ਸਮਾਜ ਦੀ, ਆਪਣੀ ਕੌਮ ਦੀ, ਦਲਿਤ ਸਮਾਜ ਦੀ। ਤੇ ਇਸ ਮੀਟਿੰਗ ਦੇ ਵਿੱਚ ਬਹੁਤ ਚੁਣਿੰਦਾ ਜਿਹੜੇ ਆ ਜਾਗਦੇ ਸਿਰਾਂ ਵਾਲੇ ਚਿੰਤਕ ਹੀ ਸੱਦੇ ਗਏ ਨੇ, ਜਿਨ੍ਹਾਂ ਦੇ ਦਿਲ 'ਚ ਕਿਤੇ ਨਾ ਕਿਤੇ ਦਰਦ ਹੈ ਸਮਾਜ ਦਾ, ਕਿਉਂਕਿ ਜੋ ਰਵਾਇਤੀ ਤੌਰ ਤੇ ਜਿਸ ਤਰ੍ਹਾਂ ਦੀ ਸਾਡੇ ਸਮਾਜ ਦੀ ਪੋਲਿਟਿਕਸ ਚੱਲ ਰਹੀ ਹੈ, ਜਿਸ ਤਰ੍ਹਾਂ ਦਾ ਸਾਡਾ ਰਵਾਇਤੀ ਤੌਰ ਤੇ ਸਮਾਜਿਕ ਤਾਣਾ ਬਾਣਾ ਆ, ਜਿਸ ਤਰ੍ਹਾਂ ਦਾ ਧਾਰਮਿਕ ਤਾਣਾ ਬਾਣਾ ਆ, ਮੰਨ ਲਓ ਇਸ ਤੋਂ ਅਗਲੀ ਗੱਲ ਅਸੀਂ ਸੋਚਣੀ ਹੈ ਤੇ ਅਸੀਂ ਅਗਲੀ ਗੱਲ ਵੱਲ ਆਪਣੀ ਕੌਮ ਨੂੰ ਲੈ ਕੇ ਜਾਣਾ ਆ, ਕਿਉਂਕਿ ਉੱਥੇ ਇਸ ਵੇਲੇ ਸਟੈਗਨੇਸ਼ਨ ਹੈ। ਬਾਬਾ ਸਾਹਿਬ ਦੇ ਜਨਮ ਦਿਹਾੜੇ ਮਨਾ ਲਏ, ਗੱਲ ਖਤਮ। ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਮਨਾ ਲਏ, ਗੱਲ ਖਤਮ। ਬਾਬਾ ਜੀਵਨ ਸਿੰਘ ਜੀ ਦਾ ਦਿਨ ਮਨਾ ਲਿਆ, ਗੱਲ ਖਤਮ। ਬਾਬਾ ਵਾਲਮੀਕੀ ਜੀ ਦਾ ਦਿਨ ਦਿਹਾੜਾ ਮਨਾ ਲਿਆ, ਗੱਲ ਖਤਮ ਹੋ ਜਾਂਦੀ ਹੈ। ਇਸ ਤੋਂ ਅੱਗੇ ਸਮਾਜ ਲਈ ਕੋਈ ਦਿਖਦਾ ਹੀ ਨਹੀਂ, ਕੋਈ ਰਸਤਾ ਹੀ ਨਹੀਂ ਰਿਹਾ, ਨਾ ਧਾਰਮਿਕ ਤੌਰ ਤੇ ਆ, ਨਾ ਸਮਾਜਿਕ ਤੌਰ ਤੇ ਆ, ਨਾ ਆਰਥਿਕ ਤੌਰ ਤੇ ਆ, ਤੇ ਪੋਲੀਟੀਕਲੀ ਤੌਰ ਤੇ ਤਾਂ ਆਪਣਾ ਜੋ ਹਸ਼ਰ ਹੈਗਾ ਆ ਸਾਡੀ ਕੌਮ ਦਾ, ਉਹ ਸਾਰਿਆਂ ਦੇ ਸਾਹਮਣੇ ਹੈ। ਸੋ ਇਸ ਤੋਂ ਅੱਗੇ ਸਮਾਜ ਨੂੰ ਕੀ ਕਰਨਾ ਚਾਹੀਦਾ ਆ, ਆਪਾਂ ਕਿਸ ਤਰ੍ਹਾਂ ਅੱਗੇ ਸਮਾਜ ਨੂੰ ਤੋਰੀਏ, ਇਹ ਬੜਾ ਅਹਿਮ ਮੁੱਦਾ ਹੈ। ਇਹਦੇ ਤੇ ਤੁਹਾਡੇ ਆਪਾਂ ਸਾਰਿਆਂ ਦੇ ਤੁਹਾਡੇ ਵੀ ਵਿਚਾਰ ਸੁਣਨੇ ਆ, ਸਾਰਿਆਂ ਦੇ ਵਿਚਾਰ ਇੱਕ ਦੂਜੇ ਨਾਲ ਆਪਾਂ ਸਾਂਝ ਪਾਉਣੀ ਆ ਵਿਚਾਰਾਂ ਦੀ, ਤੇ ਅਸੀਂ ਕਿਸੇ ਨਾ ਕਿਸੇ ਮੁੱਦੇ ਤੇ ਪਹੁੰਚਣਾ ਆ। ਅਸੀਂ ਪੰਜਾਬ ਇਹੋ ਜਿਹੀ ਸਟੇਟ ਹੈ ਦੇਸ਼ ਦੀ ਜਿੱਥੇ ਪਾਪੂਲੇਸ਼ਨ ਵਾਈਜ਼ ਸਾਡੀ ਬਹੁ ਗਿਣਤੀ ਹੈ। ਅਸੀਂ ਮੋਰ ਦੈਨ 35% ਹੈ, ਲਗਭਗ 37% ਦੇ ਕਰੀਬ ਹੈ। 3 ਕਰੋੜ ਦੀ ਆਬਾਦੀ ਹੈ, ਅਸੀਂ 1 ਕਰੋੜ ਪਲੱਸ ਆ, ਬਹੁਤ ਪਾਪੂਲੇਸ਼ਨ ਆ, 39 ਕਾਸਟਾਂ ਆ ਅਸੀਂ ਇੱਥੇ, ਤੇ ਪਰ ਸਾਡਾ ਹੈ ਕੁਛ ਨਹੀਂ, ਅਸੀਂ ਕਿਧਰੇ ਵੀ ਨਹੀਂ। ਅਸੀਂ ਕਿਉਂ ਕਿਧਰੇ ਵੀ ਨਹੀਂ? ਇੰਨੇ ਹੋਣ ਦੇ ਬਾਵਜੂਦ ਸਾਡੀ ਹੋਂਦ ਕਿਉਂ ਨਹੀਂ ਹੈ ਪੰਜਾਬ ਦੇ ਵਿੱਚ? ਇਹ ਪੰਜਾਬ ਦੀ ਧਰਤੀ ਤੇ ਕਿਉਂ ਨਹੀਂ ਹੋਂਦ? ਇਹੋ ਹੀ ਇੱਕ ਸੂਬਾ ਆ ਜਿੱਥੇ ਸ਼ਡਿਊਲ ਕਾਸਟ ਰੂਲਿੰਗ ਕਲਾਸ ਹੋਣਾ ਚਾਹੀਦਾ ਸੀ, ਪਰ ਅਸੀਂ ਕਿਧਰੇ ਵੀ ਨਹੀਂ। ਇਹ ਬੜੇ ਅਹਿਮ ਮੁੱਦੇ ਆ, ਸਾਰੀਆਂ ਗੱਲਾਂ ਤੇ ਵਿਚਾਰ ਕਰਾਂਗੇ, ਮੁੱਦਿਆਂ ਤੇ ਵਿਚਾਰ।